ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡੇ ਹਲਕੇ ਖੰਨੇ 'ਚ ਨਗਰ ਘੁੰਗਰਾਲੀ ਵਿਖੇ ਬਾਇਓਗੈਸ ਦੀ ਇੱਕ ਫੈਕਟਰੀ ਜੋ ਫਾਰਮ ਗੈਸ ਦੇ ਨਾਂ ਤੇ ਚੱਲ ਰਹੀ ਹੈ, ਜੋ ਕਿ ਆਪਣੇ ਕੀ ਕਹਿੰਦੇ ਨੇ ਸੀ ਐਨ ਜੀ ਦੀ ਤੇ ਜਿਹੜੀ ਮੀਥੇਨ ਗੈਸ ਇੱਥੇ ਬਣਦੀ ਆ, ਜਿਸ ਦਾ ਮਸਲਾ ਕਿ ਸਾਰੇ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ ਉਹਨਾਂ 'ਚ ਗੰਦੀ ਗੈਸ ਆ, ਜਿਹਦੇ ਕਰਕੇ ਕੈਂਸਰ ਦੀ ਬਿਮਾਰੀ ਹੋ ਰਹੀ ਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਹੋ ਰਹੀਆਂ, ਸਾਡੇ ਲੋਕ ਬੜੇ ਪਰੇਸ਼ਾਨ ਨੇ। ਸੋ ਲੋਕਾਂ ਦੀ ਇਹ ਮੰਗ ਹੈ ਕਿ ਜੋ ਕੁਦਰਤੀ ਜੋ ਸਰੋਤਾਂ ਰਾਹੀਂ ਇਹ ਫੈਕਟਰੀ ਚੱਲਣੀ ਚਾਹੀਦੀ ਸੀ, ਜਿਵੇਂ ਪਰਾਲੀ ਆ ਜਾਂ ਜੀਰੀ ਦਾ ਜੋ ਮਟੀਰੀਅਲ ਆ, ਵੇਸਟ ਮਟੀਰੀਅਲ ਆ, ਜਾਂ ਮੱਕੀ ਆ ਜਾਂ ਹੋਰ ਵੇਸਟ ਮਟੀਰੀਅਲ ਵਰਤੇ ਵਰਤ ਕੇ ਗੈਸ ਬਣਨੀ ਚਾਹੀਦੀ ਸੀ, ਉੱਥੇ ਇਹ ਕੈਮੀਕਲ ਵਰਤ ਕੇ ਜਾਂ ਜਿਹੜੀ ਵੇਸਟ ਆਪਣੀ ਕਹਿ ਦਈਏ ਗੰਨਾ ਮਿਲ ਦੀ ਵੇਸਟੇਜ ਹੁੰਦੀ ਆ, ਉਹ ਵਰਤ ਕੇ, ਕੈਮੀਕਲ ਵਰਤ ਕੇ ਇੱਥੋਂ ਗੈਸਾਂ ਬਣਾਈਆਂ ਜਾ ਰਹੀਆਂ ਨੇ, ਜੋ ਕਿ ਬੜੀਆਂ ਘਾਤਕ ਨੇ ਇਨਸਾਨਾਂ ਵਾਸਤੇ। ਸਾਰੇ ਮਤਲਬ ਬਹੁਤ ਆਲੇ ਦੁਆਲੇ ਦੇ ਨਗਰ ਪਰੇਸ਼ਾਨ ਨੇ, ਬਹੁਤ ਸਾਰੀਆਂ ਬਿਮਾਰੀਆਂ ਫੈਲ ਰਹੀਆਂ ਨੇ, ਜੋ ਕਿ ਬੜੀ ਮੰਦਭਾਗੀ ਗੱਲ ਹੈ। ਸੋ ਸਮੁੱਚੇ ਆਲੇ ਦੁਆਲੇ ਦੇ ਪਿੰਡਾਂ ਨੇ, ਘੁੰਗਰਾਲੀ ਨਗਰ ਨੇ, ਜਿੰਨੇ ਵੀ ਆਲੇ ਦੁਆਲੇ, ਚਾਹੇ ਕਿਸ਼ਨਗੜ੍ਹ ਆ, ਗਾਜੀਪੁਰਾ, ਜਿੰਨੇ ਵੀ ਬੀਜਾ, ਸਾਰੇ ਨਗਰਾਂ ਦੇ ਲੋਕ ਰਲ ਕੇ, ਮਹਿੰਦੀਪੁਰਾ, ਸਾਰੇ ਨਗਰਾਂ ਦੇ ਲੋਕ ਰਲ ਕੇ ਇੱਥੇ ਘੁੰਗਰਾਲੀ ਵਿਖੇ ਇਹ ਮੋਰਚਾ ਲਾਇਆ ਗਿਆ, ਜੋ ਸਾਂਝਾ ਸੰਘਰਸ਼ ਹੈ ਇਹਨਾਂ ਦਾ। ਸੋ ਇਹ ਫੈਕਟਰੀ ਬੰਦ ਕਰਾਉਣ ਬਾਰੇ ਜਾਂ ਇਹਦੀਆਂ ਜਿਹੜੀਆਂ ਗੰਦੀਆਂ ਗੈਸਾਂ ਨੇ ਜਾਂ ਲੋਕ ਮਾਰੂ ਗੈਸਾਂ ਨੇ ਜਾਂ ਜੀਵਨ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੈਸਾਂ ਨੇ, ਉਹ ਬੰਦ ਕੀਤੀਆਂ ਜਾਣ। ਅਸੀਂ ਸਮੁੱਚੇ ਸੰਗਤ ਦੇ ਨਾਲ ਆ, ਆਪਣੇ ਨਗਰਾਂ ਦੇ ਨਾਲ ਆ। ਅਸੀਂ ਜਦੋਂ ਵੀ ਸਾਨੂੰ ਜੋ ਵੀ ਹੁਕਮ ਕਰਨਗੇ, ਪ੍ਰਸ਼ਾਸਨ ਨਾਲ ਵੀ ਅਸੀਂ ਗੱਲ ਕਰਾਂਗੇ। ਸਾਨੂੰ ਮੰਗ ਪੱਤਰ ਵੀ ਇਹਨਾਂ ਵੱਲੋਂ ਦਿੱਤਾ ਗਿਆ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਨਾਲ ਹੀ ਜੋ ਵੀ ਸਾਡੇ ਕਰਨ ਦਾ ਭਾਵੇਂ ਸਾਡੀ ਫਿਜ਼ੀਕਲੀ ਲੋੜ ਹੈ ਇਹਨਾਂ ਨੂੰ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕਿਸੇ ਮਾਲੀ ਮਦਦ ਦੀ ਲੋੜ ਆ, ਉਹ ਅਸੀਂ ਦਿਨ ਰਾਤ ਇਹਨਾਂ ਦੇ ਨਾਲ ਖੜ੍ਹੇ ਹਾਂ। ਆਪਣੇ ਲੋਕ ਨੇ, ਆਪਣੇ ਲੋਕਾਂ ਦੇ ਨਾਲ ਇਹਨਾਂ ਦੇ ਜੀਵਨ ਵਾਸਤੇ ਅਸੀਂ ਹਰ ਸੰਘਰਸ਼ ਕਰਨ ਨੂੰ ਤਿਆਰ ਹਾਂ। ਸੋ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਕਜੁੱਟ ਹੋ ਕੇ, ਲੋਕ ਸੰਘਰਸ਼ ਨਾਲ ਬੜੇ ਵੱਡੇ ਵੱਡੇ ਮਸਲੇ ਹੱਲ ਕਰ ਲੈਂਦੇ ਨੇ। ਤੁਸੀਂ ਇਹ ਕਿਸੇ ਗੱਲੋਂ ਘਬਰਾਉਣਾ ਨਹੀਂ, ਡਟ ਕੇ, ਕਿਉਂਕਿ ਪਹਿਲਾਂ ਜਿਹੜੀ ਗੱਲ ਸੁਣਨ ਨੂੰ ਮਿਲੀ ਆ ਕਿ ਕੋਈ ਪਰਚੇ ਪਰਚਿਆਂ ਦੀ ਗੱਲ ਵੀ ਇਹਨਾਂ ਕੋਲ ਪ੍ਰਸ਼ਾਸਨ ਵੱਲੋਂ ਆਈ, ਉਹ 'ਚ ਵੀ ਘਬਰਾਉਣ ਦੀ ਲੋੜ ਨਹੀਂ। ਤਕੜੇ ਹੋ ਕੇ ਆਪਣਾ ਸੰਘਰਸ਼ ਲੜਨ ਤੇ ਸੰਘਰਸ਼ ਜ਼ਰੂਰ ਜਿੱਤ ਹਾਸਲ ਹੋਊ।
ਪ੍ਰਸ਼ਾਸਨ ਅਜੇ ਤੱਕ ਬੋੜਿਆ ਨਹੀਂ ਆ, ਕੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਪ੍ਰਸ਼ਾਸਨ ਦੀ ਨਲਾਇਕੀ ਹੈ। ਜੇ ਪ੍ਰਸ਼ਾਸਨ ਚੰਗਾ ਹੁੰਦਾ ਤਾਂ ਜੋ ਪੋਲਿਊਸ਼ਨ ਬੋਰਡ ਆ, ਕੰਟਰੋਲ ਬੋਰਡ ਆ, ਉਹੀ ਆ ਕੇ ਪਹਿਲਾਂ ਹੀ ਅੱਜ ਤੋਂ ਜਿਹੜੀਆਂ ਸਾਲ ਪਹਿਲਾਂ ਜਾਂ ਇਹ ਫੈਕਟਰੀ ਲੱਗਣ ਵੇਲੇ ਇਹ ਜਿਹੜੀਆਂ ਗੱਲਾਂ ਚੈੱਕ ਕਰਨ ਦੀਆਂ ਸੀ, ਉਹ ਹਲੇ ਤੱਕ ਨਹੀਂ ਆ ਕੇ ਇਹਨਾਂ ਨੇ ਦੇਖੀਆਂ। ਸੋ ਬੜੀ ਮਾੜੀ ਗੱਲ ਆ ਪ੍ਰਸ਼ਾਸਨ ਦੀ, ਅਸੀਂ ਪ੍ਰਸ਼ਾਸਨ ਦੀ ਵੀ ਨਿੰਦਿਆ ਕਰਦੇ ਹਾਂ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ, ਡੀ ਸਾਹਿਬ ਨੂੰ ਆਪ ਆਉਣਾ ਚਾਹੀਦਾ, ਐਸ ਡੀ ਐਮ ਸਾਹਿਬ ਨੂੰ ਆ ਕੇ, ਪੋਲਿਊਸ਼ਨ ਬੋਰਡ ਨੂੰ ਆ ਕੇ ਇਹਦਾ ਜਿਹੜੀ ਜੋ ਵੀ ਹੈ ਇਹਦਾ ਸੋਲਵ ਕਰਨਾ ਚਾਹੀਦਾ। ਇਹ ਫੈਕਟਰੀ ਜੇ ਸਹੀ ਤਰੀਕੇ ਚੱਲਦੀ ਹੈ ਤਾਂ ਚੱਲਣੀ ਚਾਹੀਦੀ, ਨਹੀਂ ਇਹਨੂੰ ਬੰਦ ਕਰਨਾ ਚਾਹੀਦਾ। ਇਹ ਤਾਂ ਸਾਡੀ ਤਾਂ ਇਹ ਸਰਕਾਰ ਤੋਂ ਮੰਗ ਹੈ ਕਿ ਇਹਨੂੰ ਜੇ ਲੋਕ ਲੋਕ ਘਾਤਕ ਗੈਸਾਂ ਨਿਕਲਣਗੀਆਂ ਤਾਂ ਇਹਨੂੰ ਜ਼ਰੂਰ ਬੰਦ ਕਰਨਾ ਚਾਹੀਦਾ। ਬਹੁਤ ਧੰਨਵਾਦ।
ਭੈਣ ਜੀ, ਕੀ ਨਾਮ ਆ ਆਪਣਾ?
ਹਾਂਜੀ, ਕੁਲਦੀਪ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ ਇਸ ਮੋਰਚੇ ਬਾਰੇ?
ਹਾਂਜੀ, ਮੋਰਚੇ ਬਾਰੇ ਕਹੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਜਿਹੜੀ ਗੰਦੀ ਫੈਕਟਰੀ ਲਾਈ ਆ, ਇਹਦਾ ਸਾਨੂੰ ਕੋਈ ਲਾਭ ਨਹੀਂ ਹੈਗਾ। ਕੈਂਸਰ ਦੀ ਫੈਕਟਰੀ ਆ ਇਹ ਤੋਂ ਸਾਨੂੰ ਬਹੁਤ ਗੰਦੀ ਬਦਬੂ ਆਉਂਦੀ ਆ, ਹਵਾ ਆਉਂਦੀ ਆ, ਨਾ ਸਾਨੂੰ ਹਵਾ ਚੰਗੀ ਮਿਲ ਰਹੀ ਹੈ।
ਪ੍ਰਸ਼ਾਸਨ ਪੁੱਜਿਆ ਹਜੇ ਤੱਕ?
ਨਾ ਜੀ, ਪ੍ਰਸ਼ਾਸਨ ਅਜੇ ਤੱਕ ਕੋਈ ਨਹੀਂ ਪੁੱਜਿਆ। ਜੇ ਆਇਆ ਤਾਂ ਉਹ ਆਪਣੀ ਹਵਾ ਕਰਕੇ ਗਿਆ ਸਾਡੇ ਬੱਚਿਆਂ ਤੇ ਵੀ ਅਸੀਂ ਤੁਹਾਡੇ ਤੇ ਪਰਚੇ ਦਰਜ ਕਰ ਦਾਂਗੇ।
ਸਿਆਸੀ ਲੋਕ ਆ ਰਹੇ ਨੇ, ਕੀ ਕਹਿ ਰਹੇ ਨੇ?
ਹਾਂਜੀ, ਸਿਆਸੀ ਲੋਕ ਸਾਨੂੰ ਭਰੋਸਾ ਦੇ ਜਾਂਦੇ ਨੇ ਜੀ, ਮੰਗ ਪੱਤਰ ਲੈ ਜਾਂਦੇ ਨੇ, ਮੁੜ ਕੇ ਕੋਈ ਸਾਡੇ ਕੋਲ ਨਹੀਂ ਆਉਂਦਾ।
ਬੀਬੀਆਂ ਦਾ ਯੋਗਦਾਨ ਕਿੱਦਾਂ ਦਾ?
ਬੀਬੀਆਂ ਦਾ ਜੀ ਸਾਨੂੰ ਫੁੱਲ ਯੋਗਦਾਨ ਆ।
ਕਿੰਨੇ ਪਿੰਡਾਂ ਦੀਆਂ ਬੀਬੀਆਂ ਆ ਰਹੀਆਂ ਨੇ?
ਸਾਡੇ ਬੀਬੀਆਂ ਪਿੰਡ 'ਚ ਅੱਠ ਦਸ ਪਿੰਡਾਂ ਦੀਆਂ ਆ ਰਹੀਆਂ ਨੇ।